ਕਿ ਦਿੱਕਤ 2 ਦਿਨ ਪਹਿਲਾਂ ਸਮਰਾਲਾ ਦੇ ਨੇੜੇ ਪਿੰਡ ਲਾਲਕਲਾਂ ਦੇ ਇੱਕ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਕਪਤਾਨ ਕੋਲ ਇੱਕ ਸ਼ਿਕਾਇਤ ਕੀਤੀ ਗਈ ਸੀ। ਉਨ੍ਹਾਂ ਦੀ ਬਜ਼ੁਰਗ ਮਾਤਾ ਜੋ ਕਿ ਲਾਪਤਾ ਸੀ ਜਿਸ ਦੀ ਸਾਰੇ ਪਿੰਡ ਵੱਲੋਂ ਵੀ ਭਾਲ ਕੀਤੀ ਜਾ ਰਹੀ ਸੀ ਪਿੰਡੀ ਸਰਪੰਚ ਵੱਲੋਂ ਜਦੋਂ ਪਿੰਡ ਵਿੱਚ ਲੱਗੇ ਹੋਏ ਕੈਮਰੇ ਦੀ ਜਾਂਚ ਕੀਤੀ ਤਾਂ ਬਜ਼ੁਰਗ ਔਰਤ ਪਿੰਡੀ ਇੱਕ ਘਰ ਵਿੱਚ ਕੰਮ ਕਰਨ ਜਾਂਦੀ ਦਿਖਾਈ ਦਿੰਦੀ ਹੈ ਪਰ ਉਸ ਘਰ ਵਿੱਚੋਂ ਬਾਹਰ ਨਹੀਂ ਆਉਂਦੀ ਜਿਸ ਦੀ ਸੂਚਨਾ ਪੁਲਿਸ ਨੂੰ ਤੁਰੰਤ ਦਿੱਤੀ ਗਈ ਤੇ ਪੁਲਿਸ ਨੇ ਵੀ ਕਾਰਵਾਈ ਕਰਦੇ ਹੋਏ ਘਰ ਦੀ ਤਲਾਸ਼ੀ ਲਈ ਜਿਸ ਦੀ ਰਸੋਈ ਵਿੱਚੋਂ ਸ੍ਰੀਿੰਦਰਕੌਰ ਦੀ ਲਾਸ਼ बरामद ਹੋਈ ਪੁਲਿਸ ਵੱਲੋਂ ਘਰ ਦੇ ਮਾਲਕ ਜਿੰਦਰ ਸਿੰਘ ਦੇ ਭਤੀਜੇ ਤੇ ਪਰਚਾ ਦਰਜ ਕੀਤਾ ਗਿਆ ਹੈ ਅਤੇ ਲਾਸ਼ ਨੂੰ ਸਮਨਾਲਾ ਦੇ ਸਿਵਲ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਉੱਥੇ ਹੀ ਮ੍ਰਿਤਿਕ ਦੇ ਬੇਟੇ ਗੁਰਜੰਟ ਸਿੰਘ ਨੇ ਇਸ ਮਾਮਲੇ ਤੇ ਬਾਰੇ ਜੋ ਖੁਲਾਸਾ ਕੀਤਾ ਉਹ ਸੁਣ ਤੁਹਾਡੇ ਵੀ ਲੂੰ ਕੱਡੇ ਖੜੇ ਹੋ ਜਾਣਗੇ। ਕੀ ਗਾਜੀ? ਸਰਦੀਪ ਪਰ ਜਿਹੜਾ ਵੀ ਡੈਕਟ ਹੋਈਆ ਜਦ ਮਕਮਲ ਹੋਇਆ ਉਹ ਮੇਰੀ ਮੰਮੀ ਸੀ ਗਈ ਮਦਦ ਕੀ ਹੋਇਆ ਕਿੱਥੇ ਗਿਆ ਲੱਗੇ? ਉਹ ਘਰ ਤੋਂ ਕੰਮ ਕਰਨ ਗਏ ਸੀਗੇ ਕਿਸੇ ਦੇ ਘਰੇ ਗਏ ਸੀਗੇ ਘਰ ਤੋਂ ਸਾਢੇ 3 ਵਜੇ ਗਏ ਆਈ ਮੁਰਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ। ਕਿੱਦੋਂ ਦੀ ਗੱਲ ਹੈ ਇਹ ਸੋ ਤਾਰਾ ਸਰੀਰ ਵੀ ਚਲ ਲਈ। ਇਹ ਤੁੰਨ੍ਹੇ ਕੋ ਪਤਾ ਲੱਗ ਗਿਆ ਉਹਨਾਂ ਦਾ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਨੂੰ ਪਤਾ ਲੱਗਿਆ ਸੀਗਾ ਕਿ ਉਹ ਜਦੋਂ ਘਰ ਇੰਨੇ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਪੁਲਸ ਵਾਲੇ ਉਹਨਾਂ ਨੇ ਛਾਣ ਬੀਣ ਮਾਰੀ ਮੋਟੀ ਕੀਤੀ ਤੇ ਚਲੇ ਗਏ ਇਹ ਥੋੜੂ ਜਿਹਾ ਪਤਾ ਲੱਗਿਆ ਕਿ ਉਹਦੇ ਉਹਦੇ ਮਰਦਾ ਜਿਹੜਾ ਉਹ ਦੋ ਦਿਨ ਕਰੇ ਮਨ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਈ ਪੁਲਸ ਵਾਲੇ ਰਾਤ ਨੂੰ ਫਿਰ ਰਾਤੀ ਉਹਨਾਂ ਛਾਣਬੀਨ ਕਰੀ ਤਾਂ ਉਹਨਾਂ ਵੀ ਰੱਦਪੋਰੀ ਮਿਲੀ ਉਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਤੁਹਾਡੀ ਕੋਈ ਜਿੰਨੇ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜਿੰਨੇ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮਾ ਉਹ ਬਾਹਰ ਸੈਡਾ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਮੈਂ ਆਵਦਾ ਸੀ। ਜੀਰਾ ਮੇਰੇ ਨਾਮ ਗੁਰਜੰਟ ਸਿੰਘ ਹੈ। ਜੀਰਾ ਕਤਲ ਹੋਇਆ। ਕੌਣ ਲੱਗੂ ਤੁਹਾਡੇ? ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ। ਕੀ ਨਾਮ ਸੀ? ਉਹਦਾ ਨਾਮ ਸਰਿੰਦਰ ਕੌਰ ਸੀ। ਉਹਨਾਂ ਦੀ ਉਮਰ 68 ਸਾਲ ਸੀ। ਮਾਮਲਾ ਕਿੱਥੇ ਪੁਰਾਣਾ? ਮਾਮਲਾ ਵੀਰੇ ਜੀ ਐਸ ਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ। ਪਹਿਲਾਂ ਵੀ ਜਾਂਦੀ ਸੀ ਜੀ। ਕਿਹਨਾਂ ਦੇ ਘਰਾਂ ਕੰਮ ਕਰਦੀ? ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ। ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ ਘਰਾਂ ਦੱਸ ਕੇ ਗਈ ਹੈ ਜੀ। ਠੀਕ ਆ ਜੀ। ਦੱਸ ਕੇ ਗਈਆ ਤੇ ਉਸ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਸੀ ਕਿਹਦੀ ਤਰੀਕ ਦੀ ਗੱਲ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਏ ਉਹ ਸਿਰਫ ਉਨੇ ਏਰੀਆ ਚ ਕੈਬ ਘੂਗੀ ਸੀ ਸਾਰੇ ਪੰਜ ਸਰਪੰਚ ਸਾਡੇ ਨਾਲ ਸੀ ਕੈਮਰੇ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ লাশ ਕੱਢ ਲਈ ਜੀ ਉਹਨਾਂ ਦੇ ਘਰ ਤੋਂ ਰਸੋਈ ਦੇ ਥੱਲੇ ਤੋਂ ਯਾਰ ਕੀ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਈ ਚ ਲਾਸ਼ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਅਨੇ ਸਾਰੇ ਈਆਂ ਭੈਣਾਂ ਉਹਨਾਂ ਦੇ ਘਰ ਆ ਜਾਂਦੇ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ ਦੇਖੋ ਜੁਲਰ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਈ ਚ ਪੈ ਰਾਂ ਚ ਲਾਸ਼ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗੇ ਕੋਈ ਯਕੀਨ ਲੱਗਦਾ ਮੈਨੂੰ ਕੀ ਗੱਲ ਹੋ ਗਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਏ ਬਸ ਜੀ ਇੱਕ ਉਹਨਾਂ ਨਾਲ ਪਿਆ ਉਹ ਮੁੰਡੇ ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਮਦਰ ਕੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਰ ਵਾਲੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਕੁੱਟ ਕੇ ਮਾਰਨ ਚਲੇ ਗਏ ਸੀ ਇਹ ਟਾਉਣੀ ਉਹਨਾਂ ਦੇ ਘਰ ਆ ਕੰਮ ਕਰਨੀ ਜਾਂਦੀ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਦੋਂ ਪੋਰਟੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਕਾਲਕੋ ਟਕੇਨ ਦੀ ਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁੜੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਹਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਫੁੜੇ ਨੇ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਉਹਨਾਂ ਬਾਨੇ ਨਾਲ ਪਿਟਾ ਲਿਆ ਸੀ ਤੇ ਜਿੱਦਵਰ ਦੀ ਗੋਲੀ ਗਿਆ ਹੋਈ ਹੈ ਤੁਸੀਂ ਰਿਪੋਰਟ ਹਾਂਜੀ ਪੂਲਸ ਰਿਪੋਰਟ ਲਿਖਾਈ ਤੇ ਜੀ ਦੋ ਮਿਲਵਾਜ ਮਾਏ ਸੀ ਵਾਣਾ ਕਿ ਦੇਖ ਕੇ ਚਲੇ ਗਏ ਉਹ ਮਤਲਬ ਕਿ ਪੁੱਛੀ ਵਿੱਚ ਕਦੀ ਵੀ ਕੋਈ ਕਿੰਨੇ ਫੈਮਲੀ ਮੈਂਬਰ ਨੇ ਅੰਦਰ ਉਹ ਫੈਮਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਰਿਕਾ ਰਾਣੀ ਜਾਂ ਮੁੰਡਾ ਕੁੜੀ ਉਹਦੇ ਛੋਟੇ ਛੋਟੇ ਬੱਚੇ ਨੇ ਤੇ ਹੋਰ ਪੋਰਟੋਲ ਪਰਚਾ ਕੀਤਾ ਗਿਆ ਜਿੱਦਾਂ ਕੀਤਾ ਗਿਆ ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਯਾਦ ਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਕਾਤੇ ਨਹੀਂ ਪੱਚਾ ਪਾਇਆ ਉਹਨਾਂ ਨੇ ਮੰਗ ਕਰਦੇ ਆ ਜੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪੱਚਾ ਪਾਇਆ ਜਾਵੇ ਉਹ ਕਿਹੜਾ ਅਫਸਰ ਸਾਹਿਬ ਆ ਜੀ ਉਹਤੇ ਕਾਤੇ ਨਹੀਂ ਪੱਚਾ ਪਾਇਆ ਡੱਡ ਬੋਡੀ ਕਿੱਥੇ ਹੈ ਜੀ ਡੱਡ ਬੋਡੀ ਸੰਰਾਲੇ ਪਈ ਆ ਜੀ ਉਸ ਵਾਂਗ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ ਉਹ ਕੀ ਨਾਮ ਤਾਂ ਹੈ ਮੇਰਾ ਨਾਮ ਕਟਾਰ ਸਿੰਘ ਆ ਜੀ ਜਿੰਨਾ ਵੀ ਗੱਤੂ ਹੈ ਉਹ ਮੇਰੇ ਕਰੇ ਜੋ ਆਪਣੀ ਜਿੰਦਗੀ ਇੰਨੀ ਬੜੀ ਜਨਨ 6 7 8 8 ਸਾਲ ਦੀ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਆ ਇੱਕ ਆਕਾਕਾ ਦੋ ਗੁੱਡੀਆਂ ਨੇ ਹੋਇਆ ਕਿ ਕੰਮਾਂ ਨੂੰ ਜਿਹਨਾਂ ਜਾਣਦੀ ਅੱਗੇ ਕੰਮ ਕਰਨ ਜਾਣਦੀ ਹੈ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰਦੇ ਨੇ ਉਹ ਆਪਣੇ ਵੀ 16 17 ਖਾਲ ਤੋਂ ਕਿਤੇ ਕਿਸੇ ਦੇ ਕੋਲ ਰੱਖਦੇ ਸਨ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਫਿਰ ਨੂੰ ਕਰ ਐਜਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਆਪਸ ਵਿੱਚ ਪਾਈਆਂ ਪਾਈਆਂ ਦਾ ਰੌਲਾ ਸੀ ਜੀ

ਖਾਂ ਜਦ ਆਪ ਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਤੇ ਖੁਦ ਕੁ ਤੋਂ ਪਤਾ ਲੱਗਿਆ ਕਿ ਉਹਨਾਂ ਦੇ ਘਰੇ ਨੇ ਘਰੇ ਹੀ ਸ਼ੱਕ ਮੈਨੂੰ ਆਪ ਦੇ ਪਰਿਵਾਰ ਤੇ ਪੂਰੀ ਆਪਣੇ ਹੈਗੀ ਸੀ ਅੱਛਾ ਜੀ ਹਾਂ ਉਹ ਮੈਂ ਟੱਬਰ ਮੈਨੂੰ ਮਿੰਟ-ਮਿੰਟ ਤੇ ਦੱਸ ਕੇ ਜਾਂਦਾ ਜੀ ਮੈਂ ਉੱਥੇ ਤੱਕ ਚੱਲੀਆਂ ਇੰਨਾ ਟਾਈਮ ਲੱਗੂਗਾ ਇਹ ਫਿਰ ਡੱਡ ਬੋਦੀਏ ਕਦੋਂ ਪਤਾ ਲੱਗੂਗਾ ਤੇ ਜਦ ਸਾਡੇ ਦਾ ਹੱਥ ਪਤਾ ਲੱਗੇਗਾ ਅੱਛਾ ਜੀ ਬੰਕਰ ਦੇ ਹਾਂ ਮੰਗਰ ਮੈਂ ਤਾਂ ਇਹ ਅਭੀ ਮੈਂ ਤਾਂ ਰੋਲਿਆ ਹੋਇਆ ਹੈ ਇਹਦਾ ਅਸੀਂ ਅਜਾ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਹੰਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਹੰਸਾਫ ਮੈਂ ਬੱਚੇ ਵੀ ਨੇ ਪਰਿਵਾਰ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹ ਨੂੰ ਕਿੱਥੇ ਹਰ ਦਿਨ ਦਾ ਦਿਨ ਹਾਂ